ਸਰੀ ਮਹਲਾ 3 ਘਰ ਦੂਜਾ ਚੌਪੜੇ ਇੱਕ ਓੰਕਾਰ ਸਤ ਗੁਰ ਪਰਸਾਦ ਇਹ ਧੰਨ ਅਖੋਟ ਨਾਨਕ ਖੁੱਟੇ ਨਾ ਜਾਏ ਪੁਰ ਸਤ ਗੁਰ ਦਿਆ ਦਿਖਾਏ ਇਹ ਧਨ ਅਖੋਟ ਨਾਨਕ ਹੋਤੇ ਨਾ ਜਾਏ ਪੁਰ ਸਤ ਗੁਰ ਦਿਆ ਦਿਖਾਏ ਆਪਣੇ ਸਤ ਗੁਰ ਕੋ ਸਦਵਲ ਜਾਏ ਗੁਰ ਕਿਰਪਾ ਤੇ ਹਰ ਮਨ ਵਸਾਈ ਸੇਤਨਵੰਤ ਹਰ ਨਾਮ ਲਿਵਲਾਈ ਗੁਰੂ ਉਰ ਹਰ ਧੰਨ ਪਰਗਾਸਿਆ ਹਰ ਕਿਰਪਾ ਤੇ ਵਸੇ ਮਨਿਆ ਆਵਗੁਣ ਕਾਟ ਗੁਣ ਰਦੇ ਸਮਾਏ ਪੂਰੇ ਗੁਰ ਕੇ ਸਹਜ ਸੁਭਾਅ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਮਨ ਅੰਤਰ ਸਹਜ ਸਮਾਣੀ ਏਕ ਅਚਰਜ ਚਨ ਦੇਖੋ ਭਾਈ ਦੋ ਗੁਦਾ ਮਾਰ ਹਰ ਮਨੁਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰਪੁਰ ਸਾਜ ਵਸੇ ਮਨਿਆ ਸਮੈ ਵਸੇ ਗੁਰਮਤਿ ਘਟ ਪਰਗਟ ਹੋਏ ਸਹਿਜ ਜਿਨ ਪ੍ਰਵਜਾਣ ਪੁਛਾਣਿਆ ਨਾਨਕ ਨਾਮ ਮਿਲੇ ਮਨ ਮਾਨਿਆ ਸਹਿਜ ਜਿਨ ਪ੍ਰਵਜਾਣ ਪੁਛਾਣਿਆ ਨਾਨਕ ਨਾਮ ਮਿਲੇ ਮਨ ਮਾਨਿਆ ਵਾਹਿ ਗੁਰ ਦੀ ਕਾ ਖਾਲਸਾ ਵਾਹਿ ਗੁਰ ਦੀ ਕੀ ਫਤਿਹ